ਤੇ ਕਿਉਂ ਬਾਬਾ ਜੀ, ਬਾਬਾ ਧੰਨਾ ਸਿੰਘ ਜੀ ਮੀਤ ਜਥੇਦਾਰ, ਸਾਰੇ ਜਿੰਨੇ ਵੀ ਮੈਂ ਧੰਨਵਾਦ ਹੀ ਕਰਨਾ, ਸਾਰੀਆਂ ਜਿੰਨੀਆਂ ਵੀ ਸਾਰਿਆਂ ਤੋਂ ਪਹਿਲਾਂ ਦੇਸ਼ ਵਿਦੇਸ਼ ਤੋਂ ਪਹੁੰਚੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਉੱਥੇ ਹੀ ਸਾਡੇ ਬਹੁਤ ਸਤਿਕਾਰਯੋਗ ਜਿੱਥੇ ਸਿੰਘ ਸਾਹਿਬ ਹਾਜ਼ਰੀ ਲਵਾ ਕੇ ਗਏ ਨੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਤੇ ਉੱਥੇ ਹੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਹੈੱਡ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੀਆਂ ਵੀ ਬਹੁਤ ਲੰਮਾ ਸਮਾਂ ਸੇਵਾਵਾਂ ਦੋਵਾਂ ਨੇ ਨਿਭਾਈਆਂ, ਤੇ ਉੱਥੇ ਹੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਮੈਨੇਜਰ ਤੇ ਇੱਥੋਂ ਦੇ ਹੈੱਡ ਗ੍ਰੰਥੀ, ਤੇ ਨਾਲ ਹੀ ਸਾਡੇ ਬਹੁਤ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਜਥੇਦਾਰ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹਨਾਂ ਵੱਲੋਂ ਗੋਇੰਦਵਾਲ ਸਾਹਿਬ ਵਾਲੇ ਮਹਾਂਪੁਰਖ ਪਹੁੰਚੇ ਨੇ। ਇਹ ਉੱਥੇ ਹੀ ਬਾਬਾ ਕੁਲਦੀਪ ਸਿੰਘ ਜੀ ਮਾਨਕ ਪਿਆਰ ਨਾਲ ਉਹਨਾਂ ਨੂੰ ਕਹਿੰਦੇ ਝਾੜ ਸਾਹਿਬ ਵਾਲੇ ਮਹਾਂਪੁਰਖ, ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ, ਉੱਥੇ ਹੀ ਬਾਬਾ ਜੀ ਦਮਦਮੀ ਟਕਸਾਲ ਵੱਲੋਂ ਬਾਬਾ ਜਿਹੜੇ ਹਾਜ਼ਰੀ ਲਵਾ ਕੇ ਗਏ ਨੇ, ਬਾਬਾ ਸੁਖਦੇਵ ਸਿੰਘ ਜੀ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਉਹਨਾਂ ਵੱਲੋਂ ਹੀ ਉਧਾਰਾ। ਮੈਂ ਥੋੜ੍ਹਾ ਜਿਹਾ ਟਾਈਮ ਲੈ ਕੇ ਹੀ ਬੋਲ ਰਿਹਾ ਬਾਬਾ ਜੀ ਤੁਹਾਡੇ ਜਥੇ ਤੋਂ। ਤੇ ਧਰਮ ਸਿੰਘ ਜੀ ਕਵੀਸ਼ਰੀ ਜਥਾ, ਤੇ ਇਹਨਾਂ ਨੇ ਵੀ ਬਾਬਾ ਉੱਥੇ ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ ਭਾਵੇਂ ਆਪ ਨਹੀਂ ਆਏ, ਪਰ ਉਹਨਾਂ ਤੋਂ ਵੀ ਥੋੜ੍ਹਾ ਜਿਹਾ 1-2 ਮਿੰਟ ਦਾ ਮੋਰ ਜੀ ਮੈਂ ਉਹਨਾਂ ਤੋਂ ਵੀ ਟਾਈਮ ਉਧਾਰਾ ਲਿਆ। ਤੇ ਬਾਬਾ ਉੱਥੇ ਹੀ ਸਵਰਨਜੀਤ ਸਿੰਘ ਜੀ ਮੇਰੇ ਬਚਪਨ ਦੇ ਨਾਲ ਨਾਲ ਰਹੇ ਤੇ ਬਹੁਤ ਪਿਆਰ ਵਾਲੇ ਮੇਰੇ। ਉੱਥੇ ਹੀ ਸਾਰੇ ਹੀ ਬਾਬਾ ਧੰਨਾ ਸਿੰਘ ਜੀ, ਬਾਬਾ ਰਘਵੀਰ ਸਿੰਘ ਜੀ ਤੇ ਨਾਲ ਸਾਰੇ ਬਾਬਾ ਮੇਜਰ ਸਿੰਘ ਜੀ, ਬਾਬਾ ਮੇਜਰ ਸਿੰਘ ਦਸ਼ਮੇਸ਼ ਤਰਨਾ ਦਲ ਤੇ ਬਾਬਾ ਸਾਡੇ ਦਲਜੀਤ ਸਿੰਘ ਜੀ ਬੇਦੀ, ਜਿਨ੍ਹਾਂ ਦੀ ਹੁਣੇ ਹੀ ਆਪਾਂ ਜਿਹੜੀ ਪੁਸਤਕ ਰਿਲੀਜ਼ ਕੀਤੀ ਹੈ, ਤੇ ਨਾਲ ਹੀ ਬਾਬਾ ਜੀ ਬਾਬਾ ਸਤਲਾਣੀ ਵਾਲੇ, ਬਾਬਾ ਜੀ ਭਾਵੇਂ ਦੂਰ ਚਲੇ ਜਾਂਦੇ ਪਰ ਇੱਥੇ ਸਾਡੇ ਕੋਲੇ ਘੱਟ ਆਉਂਦੇ ਨੇ ਮਹਾਂਪੁਰਖ, ਉਹਨਾਂ ਦੇ ਸੁਪੁੱਤਰ ਭਾਈ ਇੰਦਰਬੀਰ ਸਿੰਘ ਜੀ, ਬਾਬਾ ਇੰਦਰਬੀਰ ਸਿੰਘ ਜੀ ਨਾਲ ਮਾਝੇ ਤੋਂ ਹੋਰ ਵੀ ਬਹੁਤ ਸਾਰੀਆਂ ਸੰਗਤਾਂ ਲੈ ਕੇ ਆਏ ਨੇ। ਤੇ ਬਾਬਾ ਗੁਰਪਾਲ ਸਿੰਘ ਜੀ ਜਿਹੜੇ ਮਾਲਵਾ ਤਰਨਾ ਦਲ ਤੇ ਨਾਲ ਸਾਰੇ ਹੀ ਹੋਰ ਵੀ ਤਰਨੇ ਦਲ ਵਾਲੇ ਮਹਾਂਪੁਰਖ ਖੜਕ ਸਿੰਘ ਜੀ, ਬਾਬਾ ਗੁਰਪ੍ਰੀਤ ਸਿੰਘ ਜੀ ਖੜਕ ਸਿੰਘ ਤਰਨਾ ਦਲ, ਨਾਲ ਜਿੰਨੇ ਵੀ ਸਾਰੇ ਮਹਾਂਪੁਰਖ, ਉੱਥੇ ਹੀ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਤੇ ਮੇਰੇ ਤੋਂ ਪਹਿਲਾਂ ਮਹਾਂਪੁਰਖ ਬਾਬਾ ਸੰਤ ਬਾਬਾ ਅਵਤਾਰ ਸਿੰਘ ਜੀ ਧੂੜਕੋਟ ਵਾਲੇ, ਇਹਨਾਂ ਨੂੰ ਵੀ ਬਾਬਾ ਜੀ ਸ਼ਤਾਬਦੀ ਤੇ ਆਪਾਂ ਜਿਹੜੇ ਮਹਾਂਕਾਲ ਸਜਾਉਣਾ ਹੈ, ਤੇ ਨਾਲ ਜਿੱਥੇ ਇਹਨਾਂ ਨੇ ਐਲਾਨ ਕੀਤਾ, ਉਹਦੇ ਤੋਂ ਪਹਿਲਾਂ ਮੈਂ ਵੀ ਦੋ ਕੁ ਸ਼ਬਦ ਆਪਣੇ ਬਾਬਾ ਜੀ ਗਿਆਨੀ ਸਿੰਘ ਜੀ ਬੈਠੇ ਨੇ, ਲੱਖੀ ਜੰਗਲ ਤੋਂ ਮਹਾਂਪੁਰਖ ਬਾਬਾ ਮਝੈਲ ਸਿੰਘ ਜੀ, ਹੋਰ ਸਾਰੇ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤ ਮਹਾਂਪੁਰਖ ਤੇ ਬਾਬਾ ਜੀ ਭੜੀ ਵਾਲੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਉਹਨਾਂ ਦੇ ਪਰਿਵਾਰ ਚੋਂ ਭਾਈ ਸੁਖਦੇਵ ਸਿੰਘ ਜੀ, ਉਹ ਵੀ ਗੁਰਸੇਵਕ ਸਿੰਘ ਜੀ, ਉਹ ਵੀ ਇੱਥੇ ਆਏ ਹੋਏ ਨੇ ਤੇ ਉਹਨਾਂ ਨੂੰ ਵੀ ਬੇਨਤੀ ਹੈ ਜਿੱਥੇ ਬਾਬਾ ਸਾਹਿਬ ਸਿੰਘ ਜੀ, ਸਾਰਿਆਂ ਤੋਂ ਪਹਿਲਾਂ ਮੈਂ ਗੱਜ ਕੇ ਫਤਿਹ ਗਜਾਉਂਦਾ, ਮਨੀਸ਼ ਜੀ ਤੁਹਾਨੂੰ ਵੀ, ਸਾਰੇ ਪੱਤਰਕਾਰਾਂ ਨੂੰ, ਸਾਰਿਆਂ ਨੂੰ ਗੱਜ ਕੇ ਫਤਿਹ ਗਜਾਉਂਦਾ, ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰੀ ਕਿਸੇ ਮਹਾਂਪੁਰਖ ਦਾ ਨਾਮ ਰਹਿ ਵੀ ਜਾਂਦਾ ਤੇ ਉਹ ਖਿਮਾ ਦਾ ਮੈਂ ਜਾਚਕ ਹਾਂ। ਜਿਹੜੇ ਰਾਜਸਥਾਨ ਤੋਂ ਆਏ ਨੇ, ਉੱਥੇ ਬਾਬਾ ਮਹਿੰਦਰ ਸਿੰਘ ਜੀ ਜਿਹੜੇ ਪਿਛਲੇ ਦਿਨੀ ਅਕਾਲ ਚਲਾਣਾ ਕਰ ਗਏ ਸੀ, ਬੁੱਢਾ ਜੋੜ ਵਾਲੇ ਜਿਹੜੇ ਬੁੱਢਾ ਦਲ ਵੱਲੋਂ ਉਸ ਸਥਾਨ ਦੇ ਮੁੱਖ ਸੇਵਾਦਾਰ ਸੀ, ਉਹਨਾਂ ਦੇ ਵੀ 3 ਤਰੀਕ ਨੂੰ ਜਿਹੜੇ ਭੋਗ ਪਾਏ ਜਾਣੇ ਨੇ, ਅੰਤਿਮ ਅਰਦਾਸ ਹੋਣੀ ਹੈ ਗੁਰਦੁਆਰਾ ਬੁੱਢਾ ਜੋੜ ਸਾਹਿਬ ਬਾਬਾ ਨਾਗਰ ਸਿੰਘ ਜੀ। ਨਾਲ ਹੀ ਬੇਨਤੀ ਹੈ, ਜਿੱਥੇ ਆਪਾਂ ਸਾਰੇ ਹੋਰ ਕਾਰਜ ਕਰ ਰਹੇ ਹਾਂ, ਬਾਬਾ ਨਾਹਰ ਸਿੰਘ ਜੀ ਸਾਹਿਬ ਜੀ ਬੋਲ ਕੇ ਗਏ ਨੇ, ਇਹ ਸਾਰੇ ਕਾਰਜ ਨਿਹੰਗ ਸਿੰਘ ਜਥੇਬੰਦੀਆਂ ਨੇ ਆਪਾਂ ਜਿੱਥੇ ਇਕੱਤਰਤਾਈ ਦੇ ਨਾਲ ਸਾਰਿਆਂ ਦੇ ਨਾਲ ਗੁਰਮਤਾ ਵੀ ਸਾਂਝਾ ਕਰਕੇ ਇੱਕ ਵਿਸ਼ਾਲ ਪ੍ਰੋਗਰਾਮ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਬੇਦੀ ਸਾਹਿਬ ਨੇ ਜਿਹੜਾ ਪਹਿਲਾਂ ਐਲਾਨ ਜਿਹੜਾ ਸਾਰੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅਖਬਾਰਾਂ ਦੇ ਵਿੱਚ ਵੀ ਆ ਚੁੱਕਿਆ। ਅੱਜ ਆਪਾਂ ਸੱਚਖੰਡ ਵਾਸੀ ਸਿੰਘ ਸਾਹਿਬ ਬੁੱਢਾ ਦਲ ਦੇ 11ਵੇਂ ਜਥੇਦਾਰ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਉਹਨਾਂ ਦਾ ਜਿਹੜਾ ਅੱਜ ਆਪਾਂ 83ਵੀਂ 80 ਤੇ 3 83, 83ਵੀਂ ਬਰਸੀ ਜਿਹੜੀ ਆ ਉਹਨਾਂ ਦੀ ਬਹੁਤ ਹੀ ਸ਼ਰਧਾ ਭਾਵਨਾ ਸਤਿਕਾਰ ਦੇ ਨਾਲ ਗੁਰਦੁਆਰਾ ਬੇਰ ਸਾਹਿਬ ਤਲਵੰਡੀ ਸਾਬੋ, ਗੁਰਦੁਆਰਾ ਦੇਗ ਸਾਹਿਬ ਪਾਤਸ਼ਾਹੀ ਦਸਵੀਂ ਯਾਦਗਾਰ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿੱਥੇ ਬਾਬਾ ਦੀਪ ਸਿੰਘ ਜੀ ਸ਼ਹੀਦ ਜਿਹੜੇ ਸ਼ਹੀਦੀ ਦੇਗਾਂ ਦੇ ਰਗੜੇ ਲਾ ਕੇ ਤੇ ਸੰਗਤਾਂ ਨੂੰ ਛਕਾਉਂਦੇ ਸੀ, ਉਸ ਸਥਾਨ ਤੇ ਜਿਹੜਾ ਬੁੱਢਾ ਦਲ ਪੰਜਵਾਂ ਤਖਤ ਦਾ ਹੈੱਡਕੁਆਟਰ ਹੈ। ਜੇ ਕਿਸੇ ਨੂੰ ਕੋਈ ਭਰਮ ਭੁਲੇਖਾ ਹੋਵੇ, ਬਾਬਾ ਅਵਤਾਰ ਸਿੰਘ ਜੀ ਆ ਪਾਲਕੀ ਸਾਹਿਬ ਜਿਹੜਾ ਗੱਡਾ ਹੈ, ਜਹਾਜ਼ ਜਿਹਨੂੰ ਕਹਿੰਦੇ ਆ, ਤੇ ਉਹ ਜਹਾਜ਼ ਦੇ ਦਰਸ਼ਨ ਕਰ ਸਕਦਾ। ਉਦੋਂ ਦਾ ਹੀ ਲਿਖਿਆ ਹੋਇਆ, ਅੱਜ ਤੋਂ 200 ਸਾਲ ਪਹਿਲਾਂ ਦਾ, ਅੱਜ ਦਾ ਨਹੀਂ ਲਿਖਿਆ ਬਾਬਾ ਜੀ। ਜਦੋਂ ਝੋਟੇ ਖਿੱਚਦੇ ਸੀ, ਸਾਹਣ ਖਿੱਚਦੇ ਸੀ ਪਾਲਕੀ ਸਾਹਿਬ ਨੂੰ, ਉਦੋਂ ਦਾ ਵੀ ਬੁੱਢਾ ਦਲ ਪੰਜਵਾਂ ਤਖਤ ਲਿਖਿਆ ਹੋਇਆ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਨਾ ਕੋ ਵੈਰੀ ਨਾਹੇ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ, ਜਿੱਥੇ ਅੱਜ ਆਪਾਂ ਸੱਚਖੰਡ ਵਾਸੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਉਹਨਾਂ ਦੇ ਬਰਸੀ ਸਮਾਗਮਾਂ ਤੇ ਉਹਨਾਂ ਨੂੰ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ।
ਵੱਲੋਂ ਮਹਾਂਪੁਰਖਾਂ ਦੇ ਬਰਸੀ ਸਮਾਗਮ ਤੇ ਉਹਨਾਂ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਅਰਪਿਤ ਕਰਦੇ ਹੋਏ ਮੈਂ ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਇੱਥੇ ਹਾਜ਼ਰੀ ਲਵਾਉਂਦਾ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ, ਕਿਉਂਕਿ ਉਹਨਾਂ ਨੇ ਦੀ ਮਹਾਨ ਕਮਾਈ ਹੈ। ਸਾਰੇ ਮਹਾਂਪੁਰਖਾਂ ਨੇ ਉਹਨਾਂ ਦੇ ਜੀਵਨ ਤੇ ਚਾਨਣਾ ਪਾਇਆ। ਉੱਥੇ ਹੀ ਬਾਬਾ ਸਾਡੇ ਮਸਤੂ ਵਾਲੇ ਬਾਬਾ ਕਾਕਾ ਸਿੰਘ ਜੀ, ਉਹਨਾਂ ਦੇ ਬਾਬਾ ਅਵਤਾਰ ਸਿੰਘ ਜੀ ਹਾਜ਼ਰੀ ਲਵਾ ਕੇ ਗਏ ਉਹਨਾਂ ਵੱਲੋਂ ਜਥਾ। ਪਰ ਨਾਲ ਹੀ ਬੇਨਤੀ ਹੈ, ਜਿਹੜੇ ਕਾਰਜ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਨੇ ਜਦੋਂ ਅੰਗਰੇਜ਼ਾਂ ਦਾ ਰਾਜ ਸੀ, ਜਿਹੜਾ ਆਪਾਂ ਨਿਹੰਗ ਸਿੰਘ, ਕਿਉਂਕਿ ਸਾਰੇ ਮਹਾਂਪੁਰਖਾਂ ਨੇ ਆਪਣੇ ਆਪਣੇ ਹਿਸਾਬ ਨਾਲ ਸਾਰਿਆਂ ਨੇ ਉਹਨਾਂ ਦੀ ਸਿਫਤ ਸਲਾਹ ਕੀਤੀ ਹੈ, ਉਹਨਾਂ ਦੇ ਕਾਰਜਾਂ ਤੇ ਉਹਨਾਂ ਦੇ ਜੀਵਨ ਤੇ ਝਾਤ ਪਾਈ ਹੈ। ਮੈਂ ਇੱਕ ਬਸ ਜ਼ਿਆਦਾ ਸਮਾਂ ਨਹੀਂ ਲੈਣਾ। ਜਿਹੜੇ ਆਪਾਂ ਲਾਇਸੈਂਸ ਨਿਹੰਗ ਸਿੰਘ ਜਥੇਬੰਦੀਆਂ ਬੁੱਢਾ ਦਲ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਾਰੀ ਕੀਤਾ ਜਾਂਦਾ ਤੇ ਉਹ ਉਹਨਾਂ ਦੀ ਮਹਾਨ ਦੇਣ ਹੈ। ਜਿੱਥੇ ਬਾਬਾ ਤੇਜਾ ਸਿੰਘ ਜੀ ਬੁੱਢਾ ਦਲ ਦੇ 10ਵੇਂ ਜਥੇਦਾਰ, ਜਿਨ੍ਹਾਂ ਦੀ ਮਹਾਨ ਦੇਣ ਜਿਹੜਾ ਆਪਾਂ ਗੱਡੀ ਦੇ ਵਿੱਚ ਫ੍ਰੀ ਸਫ਼ਰ ਕਰਦੇ ਹਾਂ, ਤੇ ਇਹ ਵੀ ਉਹਨਾਂ ਦੀ ਮਹਾਨ ਦੇਣ ਹੈ ਬਾਬਾ ਤੇਜਾ ਸਿੰਘ ਜੀ ਦੀ। ਇੱਕ ਵਾਰੀ ਗੱਡੀ 'ਚ ਸਫ਼ਰ ਕਰਨ ਲੱਗੇ ਘੋੜੇ ਸਮੇਤ ਹੀ, ਤੇ ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਨੇ ਕਿਹਾ ਕਿ ਬਾਬਾ ਜੀ, ਤੁਸੀਂ ਗੱਡੀ ਦੇ ਵਿੱਚ ਸਫ਼ਰ ਨਹੀਂ ਕਰ ਸਕਦੇ। ਉਹਨਾਂ ਨੇ ਕਿਹਾ ਕਿ ਉਤਰ ਕੇ ਖੜ੍ਹ ਗਏ ਬਾਬਾ ਜੀ, ਤੇ ਨਾਲ ਹੀ ਜਿਹੜਾ ਤੇਜਾ ਸਿੰਘ ਵੀ ਨਾਲ ਹੀ ਖੜ੍ਹ ਗਿਆ ਗੱਡੀ ਨੂੰ। ਤਾਂ ਹੀ ਸਿੰਘ ਭੂਤਨੀ ਉਦੋਂ ਤੋਂ ਹੀ ਨਾਂ ਰੱਖਿਆ ਕਿ ਲੈ ਜਾਓ ਆਪਦੀ ਭੂਤਨੀ ਨੂੰ। ਤੇ ਬਾਬਾ ਤੇਜਾ ਸਿੰਘ ਜੀ, ਤਾਂ ਹੀ ਨਿਹੰਗ ਸਿੰਘ ਇੰਜਣ ਨੂੰ ਕਹਿੰਦੇ ਤੇਜਾ ਸਿੰਘ। ਤੇ ਉਹ ਇੰਜਣ ਜਿਹੜਾ ਸੀ ਬੰਦ ਹੋ ਗਿਆ, ਗੱਡੀ ਬੰਦ ਹੋ ਗਈ ਤੇ ਅੰਗਰੇਜ਼ਾਂ ਨੇ ਬੜਾ ਜ਼ੋਰ ਲਾਇਆ, ਉਹ ਗੱਡੀ ਨਹੀਂ ਚੱਲੀ। ਸੋ ਜਦੋਂ ਉਹਨਾਂ ਨੇ ਅਖੀਰ ਆ ਕੇ ਬਾਬਾ ਜੀ ਦੇ ਚਰਨੀਂ ਪਏ, ਬਾਬਾ ਜੀ ਸਾਨੂੰ ਮਾਫ ਕਰੋ। ਬੜੇ ਵੱਡੇ ਵੱਡੇ ਜਿਹੜੇ ਇੰਜੀਨੀਅਰ ਅਫਸਰ ਆਏ, ਉਹਨਾਂ ਨੇ ਆ ਕੇ ਬਾਬਾ ਜੀ ਕੋਲੇ ਫਿਰ ਮਾਫੀ ਮੰਗੀ ਤੇ ਉਹ ਜਿਹੜੀ ਹੈ ਉਹਨਾਂ ਨੇ ਕਿਹਾ ਕਿ ਹੁਣ ਮੈਨੂੰ ਨਹੀਂ, ਸਾਰੇ ਨਿਹੰਗ ਸਿੰਘ ਫੌਜਾਂ ਨੂੰ ਅੱਜ ਤੋਂ ਜਿਹੜਾ ਇਹ ਜਿਹੜੀ ਟਿਕਟ ਮਾਫ ਹੋਊਗੀ। ਤੇ ਉਹ ਜਿਹੜਾ ਐਕਟ ਦੇ ਵਿੱਚ ਉਹਨਾਂ ਨੇ ਦਰਜ ਕਰਵਾਇਆ ਨਿਹੰਗ ਸਿੰਘ ਜਿਹੜਾ ਉਹ ਜਿਹੜੀ ਭੂਤਨੀ ਜਦੋਂ ਚੀਕਾਂ ਮਾਰਦੀ, ਨਿਹੰਗ ਸਿੰਘ ਉੱਤੇ ਫਰੀ ਚੜ੍ਹ ਕੇ ਹੁਣ ਵੀ ਸਫ਼ਰ ਕਰਦੇ ਨੇ। ਬਾਬਾ ਸਾਹਿਬ ਸਿੰਘ ਜੀ 11ਵੇਂ ਜਥੇਦਾਰ, ਉਹਨਾਂ ਨੇ ਜਦੋਂ ਅੰਗਰੇਜ਼ਾਂ ਨੇ ਪਾਬੰਦੀ ਲਾ ਦਿੱਤੀ ਸੀ, ਉਹਨਾਂ ਨੂੰ ਤਾਂ ਹੀ ਕਲਾਧਾਰੀ ਕਹਿੰਦੇ ਸੀ ਬਾਬਾ ਸਾਹਿਬ ਸਿੰਘ ਜੀ ਨੂੰ। ਉਹਨਾਂ ਨੇ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਬੁੱਢਾ ਦਲ ਵੱਲੋਂ ਜਿਹੜਾ ਇੱਕ ਜਿਹੜਾ ਲਾਇਸੈਂਸ ਜਦੋਂ ਉਹਨਾਂ ਨੂੰ ਈਨ ਬਣਾ ਕੇ ਅੰਗਰੇਜ਼ਾਂ ਨੂੰ, ਤੇ ਨਾਲ ਉਹਨਾਂ ਨੇ ਲਾਇਸੈਂਸ ਜਾਰੀ ਕਰਵਾਇਆ ਤੇ ਐਕਟ ਦੇ ਵਿੱਚ ਦਰਜ ਕਰਵਾਇਆ ਸੀ। ਬੁੱਢਾ ਦਲ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ, ਉਹ ਜਿਹੜਾ ਨਿਹੰਗ ਸਿੰਘ ਲਾਇਸੈਂਸ ਬੁੱਢਾ ਦਲ ਵੱਲੋਂ ਦਿੱਤਾ ਜਾਂਦਾ, ਉਹ ਜਿਹੜਾ ਸ਼ਸਤਰ ਜਿਹੜੇ ਨੇ ਉਹ ਨਿਹੰਗ ਸਿੰਘਾਂ ਨੂੰ ਰੱਖਣ ਦੀ ਆਜ਼ਾਦੀ ਹੈ। ਹੁਣ ਤੱਕ ਵੀ ਉਹ ਜਿਹੜਾ ਐਕਟ ਉਸੇ ਤਰ੍ਹਾਂ ਜਿਹੜਾ ਲਾਗੂ ਹੈ। ਨਿਹੰਗ ਸਿੰਘ ਜਥੇਬੰਦੀਆਂ ਹਰ ਜਗ੍ਹਾ ਜਿਹੜਾ ਉਹ ਸ੍ਰੀ ਸਾਹਿਬ, ਕਿਰਪਾਨ, ਤੀਰ, ਕਮਾਨ ਤੇ ਅਸ ਕਿਰਪਾਨ ਖੰਡੋ ਖੜਗ ਤੁਰਕ ਤੌਰੇ ਅਰ ਤੀਰ ਸਾਹਿਬ ਸਰੋਈ ਸੈਥੀ ਯਹੀ ਹਮਾਰੇ ਪੀਰ। ਸੋ ਉਦੋਂ ਤੋਂ ਲੈ ਕੇ।
ਗੱਜ ਕੇ ਜੈਕਾਰਾ ਜਗਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਇਹਨਾਂ ਨੇ ਇਹ ਮਹਾਨ ਕਾਰਜ ਕੀਤੇ ਤੇ ਅੰਗਰੇਜ਼ਾਂ ਨੇ ਜਿਹੜਾ ਜਾਂਦੇ ਹੋਏ 1920 ਦੇ ਵਿੱਚ ਐਕਟ ਬਣਾਇਆ, 1925 ਦੇ ਵਿੱਚ ਐਕਟ ਹੋਂਦ 'ਚ ਆਇਆ, ਜਿਹਦੇ ਮੁਤਾਬਕ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ। ਉਦੋਂ ਤੋਂ ਲੈ ਕੇ ਜਿਹੜੇ ਗੁਰੂ ਸਾਹਿਬ ਤੋਂ ਲੈ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਖਾਲਸਾ ਪੰਥ ਦੀ ਜਦੋਂ ਸਾਜਨਾ ਕੀਤੀ, ਉਹਨਾਂ ਨੇ ਹਜ਼ੂਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੋਂ, ਜਿੱਥੇ ਬਾਬਾ ਕੁਲਵੰਤ ਸਿੰਘ ਜੀ ਹੋਰਾਂ ਦੇ ਆਪਾਂ ਮਹਾਂਪੁਰਖਾਂ ਦੇ ਦਰਸ਼ਨ ਕਰਦੇ ਹਾਂ ਸਿੰਘ ਸਾਹਿਬ ਦੇ, ਤੇ ਜਦੋਂ ਹਜ਼ੂਰ ਸਾਹਿਬ ਜਾਂਦੇ ਹਾਂ ਉੱਥੋਂ ਹੀ ਖਾਲਸਾ ਪੰਥ ਬੁੱਢਾ ਦਲ ਦੇ ਪਹਿਲੇ ਜਥੇਦਾਰ ਨੂੰ ਨਿਸ਼ਾਨ ਨਗਾਰਾ ਬਖਸ਼ਿਸ਼ ਕੀਤਾ, ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਹੁਕਮਨਾਮੇ ਬਖਸ਼ਿਸ਼ ਕੀਤੇ ਸੀ। ਉਹਦੀ ਤਾਬਿਆ ਹੀ ਖਾਲਸਾ ਪੰਥ ਬੁੱਢਾ ਦਲ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਹੁਣ ਤੱਕ ਵਿਚਰ ਰਹੀਆਂ ਨੇ। ਉਹੀ ਨਿਸ਼ਾਨ ਨਗਾਰੇ ਬਾਬਾ ਸਾਹਿਬ ਸਿੰਘ ਜੀ ਕੋਲੇ, ਬਾਬਾ ਚੇਤ ਸਿੰਘ ਜੀ, ਬਾਬਾ ਸੰਤਾ ਸਿੰਘ ਜੀ, ਤੇ ਹੁਣ ਤੱਕ ਜਿਹੜੇ ਆ ਉਹੀ ਨਿਸ਼ਾਨ ਨਗਾਰਿਆਂ ਦੀ ਉਹ ਤਾਬਿਆ ਖਾਲਸਾ ਪੰਥ ਬੁੱਢਾ ਦਲ ਵਿਚਰ ਰਿਹਾ। ਜੇ ਆਪਾਂ ਆਦਿ ਗੁਰੂ ਗ੍ਰੰਥ ਸਾਹਿਬ ਉੱਥੇ ਹੀ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਆਪਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਆ। ਆਪਾਂ ਦਸਮ ਗੁਰੂ ਜਿਹੜੇ ਆ ਗੁਰੂ ਦਸਮ ਗੁਰੂ ਗ੍ਰੰਥ ਸਾਹਿਬ, ਆਪਾਂ ਜੇ ਗੁਰੂ ਦੀ ਨਾਲ ਹਟਾ ਦਿੰਦੇ ਹਾਂ, ਇਕੱਲਾ ਗੋਬਿੰਦ ਸਿੰਘ ਬਣ ਜਾਂਦਾ। ਇਸ ਕਰਕੇ ਦਸਮ ਗੁਰੂ ਗ੍ਰੰਥ ਸਾਹਿਬ ਜਿਹੜਾ ਉਹ ਬੁੱਢਾ ਦਲ ਵੱਲੋਂ ਉਪਰਾਲਾ, ਮਹਾਂਪੁਰਖਾਂ ਦੇ ਜਿਹੜੇ ਸੁਪਨੇ ਅਧੂਰੇ ਉਹ ਜਿਹੜੇ ਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਉਹ ਪੂਰਾ ਉਪਰਾਲਾ ਕਰਕੇ ਬਹੁਤ ਛੇਤੀ ਦਸਮ ਗੁਰੂ ਗ੍ਰੰਥ ਸਾਹਿਬ ਦੇ ਵੀ ਸਰੂਪ ਜਿਹੜੇ ਛਪਾ ਕੇ ਸੰਗਤਾਂ ਦੇ ਸਨਮੁਖ ਹੋਣਗੇ। ਬਹੁਤ ਜਲਦੀ ਤਿਆਰੀ ਜਿਹੜੀ ਛਪਾਈ ਹੋ ਰਹੀ ਹੈ। ਆਪ ਜੀ ਦੇ ਜਿਹੜੇ ਸੰਗਤਾਂ ਦੇ ਦਰਸ਼ਨਾਂ ਵਾਸਤੇ ਉਹ ਜਿਹੜੇ ਭੇਟ ਕੀਤੇ ਜਾਣਗੇ। ਨਾਲ ਬੇਨਤੀ ਹੈ, ਜਿੱਥੇ ਆਪਾਂ ਇਹ ਕਾਰਜ ਕਰ ਰਹੇ ਹਾਂ ਉੱਥੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਸ਼ਤਾਬਦੀ ਜਿਹੜੀ ਹੈ 25 ਨਵੰਬਰ ਜਿਹੜਾ 2025 ਨੂੰ ਜਿਹੜੀ ਆ ਰਹੀ, 25 ਨਵੰਬਰ ਨੂੰ ਆਪਾਂ ਸਾਰਿਆਂ ਨੇ ਪੂਰੇ ਜਿੱਥੇ ਜਿੱਥੇ ਆਪਣੀਆਂ ਛਾਉਣੀਆਂ ਨੇ ਸਾਰੇ ਸਾਰੇ ਤਰਨੇ ਦਲ, ਬੁੱਢਾ ਦਲ, ਸਾਰਿਆਂ ਨੇ ਆਪਾਂ ਪੂਰੇ ਸ਼ਾਨੋ ਸ਼ੌਕਤ ਦੇ ਨਾਲ, ਸ਼ਾਨੋ ਸ਼ੌਕਤ ਨਾਲ ਉੱਥੇ ਨਾਲ ਹੀ ਇੱਕ ਵੱਡੇ ਪ੍ਰੋਗਰਾਮ ਜਿਹੜੇ ਨੇ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜੇ ਇਕੱਤਰਤਾਈ ਦੇ ਨਾਲ ਅਨੰਦਪੁਰ ਸਾਹਿਬ ਵਿਖੇ, ਉਵੇਂ ਮਹਾਂਪੁਰਖਾਂ ਨੇ ਜਿਵੇਂ ਪ੍ਰੋਗਰਾਮ ਉਲੀਕਿਆ ਗਵਾਲੀਅਰ ਤੋਂ, ਜਦੋਂ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਕੈਦ ਸੀ, ਉਦੋਂ ਬਾਬਾ ਬੁੱਢਾ ਜੀ ਨੂੰ ਜਿਹੜੇ ਵਰ ਦਿੱਤੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਉਹ ਬਚਨ ਜਿਹੜੇ ਵੀ ਪੂਰੇ ਹੋਏ ਤੇ ਉਹ ਬਚਨਾਂ ਨੂੰ ਅਟਾਲੀ ਮਹਾਂਪੁਰਖਾਂ ਨੇ ਜਿਹੜੇ ਵਿਸ਼ਾਲ ਨਗਰ ਕੀਰਤਨ ਰੱਖੇ ਨੇ, ਉੱਥੋਂ ਆਪਾਂ ਸਾਰੇ ਜਿਹੜੇ ਵੀ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਪਹੁੰਚ ਸਕਦੀਆਂ, ਆਪਾਂ ਸਾਰੇ ਇਕੱਠੇ ਹੀ ਕਾਰਜ ਕਰਨੇ ਨੇ। ਸੋ ਵਿਸ਼ਾਲ ਇੱਕ ਜਿਹੜਾ ਨਗਰ ਕੀਰਤਨ ਸਾਰਿਆਂ ਦੇ ਗੁਰਮਤੇ ਨਾਲ ਭਾਵੇਂ ਦਿੱਲੀ ਤੋਂ ਤੇ ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਸੀਸ ਭੇਟ ਤੇ ਗੁਰਤਾ ਗੱਦੀ ਗੁਰੂ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਸਮਰਪਿਤ ਆਪਾਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਤੇ ਲੈ ਕੇ ਆਉਣਾ। ਤੇ ਨਾਲ ਬਾਬਾ ਮੇਜਰ ਸਿੰਘ ਜੀ, ਤੁਸੀਂ ਹਰ ਵਾਰੀ ਲਿਆਉਂਦੇ ਹੋ, ਐਤਕੀ ਅਸੀਂ ਵੀ ਸਾਰੇ ਤੁਹਾਡੇ ਨਾਲ ਜਿਹੜੇ ਆ ਉਹ ਮਦਦ ਵੀ ਕਰਾਂਗੇ, ਅੱਗੇ ਹੋ ਕੇ ਨਾਲ ਜਿਹੜੇ ਕਾਰਜ ਕਰਨੇ ਨੇ। ਸੋ
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਜਿੱਥੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਜਿਹੜੀ ਆਪਾਂ ਮਨਾਉਣੀ ਹੈ, ਉੱਥੇ ਹੀ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦਾ ਸਥਾਪਨਾ ਦਿਵਸ ਵੀ ਜਿਹੜਾ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਇਹ ਆਪਾਂ ਕਾਰਜ ਕਰਨੇ ਨੇ। ਮੈਨੂੰ ਅੱਜ ਤੋਂ ਉਹ ਵੀ ਯਾਦ ਹੈ ਜਦੋਂ 1900 ਜਿਹੜਾ 73 74 ਦੇ ਵਿੱਚ ਆਪਾਂ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਉਦੋਂ ਬਹੁਤ ਦਲ ਜਿਹੜੇ ਘੱਟ ਸੀ, ਬੁੱਢਾ ਦਲ, ਦਲ ਪੰਥ ਬਾਬਾ ਬਿਧੀ ਚੰਦ ਜੀ, ਬਾਬਾ ਬਕਾਲਾ ਸਾਹਿਬ ਵਾਲੇ, ਤਾਂ ਅਨੰਦਪੁਰ ਸਾਹਿਬ ਤੋਂ ਲੈ ਕੇ ਤੇ ਦਿੱਲੀ ਤੱਕ ਬਹੁਤ ਵੱਡਾ ਵਿਸ਼ਾਲ ਨਗਰ ਕੀਰਤਨ ਜਿਹੜਾ ਲੈ ਕੇ ਗਏ ਸੀ। ਉਹ ਵੀ ਮੈਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਬਹੁਤ ਵੱਡੇ ਬਹੁਤ ਵਧੀਆ ਨਜ਼ਾਰੇ ਸੀ। ਹੁਣ ਵੀ ਆਪਾਂ ਸਾਰਿਆਂ ਨੇ ਜਿਹੜਾ ਉਸੇ ਤਰ੍ਹਾਂ ਆਪਾਂ ਵਿਸ਼ਾਲ ਜਿਹੜੇ ਕਾਰਜ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਕਰਨੇ ਨੇ, ਉੱਥੇ ਹੀ ਆਪਾਂ ਜਿੱਥੇ ਮਰਿਆਦਾ ਦੀ ਗੱਲ ਆਉਂਦੀ ਹੈ ਤੇ ਆਪਾਂ ਕਿਸੇ ਨਾਲ ਆਪਾਂ ਦੀ ਜਿਵੇਂ ਨਾ ਕੋ ਵੈਰੀ ਨਾਹੇ ਬੇਗਾਨਾ ਸਗਲ ਸੰਗ ਹਮ ਕੋ ਬਣ ਆਈ, ਜਿੱਥੇ ਮਰਿਆਦਾ ਦੀ ਗੱਲਬਾਤ ਹੈ, ਮਰਿਆਦਾ ਤੇ ਆਪਾਂ ਉਦੋਂ ਤੱਕ ਜਿਹੜਾ ਜਦੋਂ ਤੱਕ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਨਹੀਂ ਹੁੰਦੇ ਸਿੰਘ ਸਾਹਿਬਾਨਾਂ ਦੇ, ਉਦੋਂ ਤੱਕ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਚਟਾਨ ਦੀ ਤਰ੍ਹਾਂ ਮਰਿਆਦਾ ਦੇ ਨਾਲ ਖੜੀਆਂ ਹੋਈਆਂ ਨੇ। ਮਰਿਆਦਾ ਦੇ ਮੁਤਾਬਕ ਸਾਰੇ ਕਾਰਜ ਹੋਣਗੇ, ਫਿਰ ਆਪਾਂ ਅੱਗੇ ਸਾਰੇ ਜਿਹੜੇ ਆ ਉਹਨੂੰ ਜਿਹੜੀ ਹੈ ਜਿਹੜਾ ਮਰਿਆਦਾ ਦੇ ਮੁਤਾਬਕ ਕਾਰਜ ਕਰਕੇ ਫੇਰ ਹੀ ਸਾਰੇ ਕਾਰਜ ਫਤਿਹ ਹੋਣੇ ਨੇ।
ਗੱਜ ਕੇ ਜੈਕਾਰਾ ਗਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਕੋਈ ਕਿਸੇ ਦੀ ਇਹੋ ਜਿਹੀ ਹਿੰਮਤ ਨਹੀਂ ਜੇ ਕੋਈ ਮਰਿਆਦਾ ਦੇ ਬਾਹਰ ਜਾ ਕੇ ਤੇ ਖਾਲਸੇ ਨੂੰ ਕਵੇ ਕਿ ਮੈਂ ਇਹ ਕੰਮ ਜਿਹੜਾ ਐਦਾਂ ਹੀ ਕਰਨਾ। ਕਦੇ ਖਾਲਸੇ ਨਾ ਕਿਸੇ ਦੀ ਜਿਹੜੀ ਹੈ, ਖਾਲਸਾ ਖੁਦ ਖੁਦਾ ਖੁਦਾਏ, ਆਣ ਨਾ ਮਾਨੈ ਆਣ ਕੀ ਬਿਨ ਸੱਚੇ ਪਾਤਸ਼ਾਹੇ। ਗੁਰੂ ਸਾਹਿਬ ਦੀ ਅਪਾਰ ਕਿਰਪਾ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਸੱਚਾਈ ਤੇ ਪਹਿਰਾ ਦਿੰਦੀਆਂ। ਆਪਾਂ ਸਾਰਿਆਂ ਨੇ, ਸਾਡੇ ਸਾਰੇ ਹੀ ਸਤਿਕਾਰਯੋਗ ਨੇ, ਉੱਥੇ ਹੀ ਆਪਾਂ ਸਾਰਿਆਂ ਨੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋ ਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਸਾਰਿਆਂ ਨੇ ਇਕੱਤਰਤਾਈ ਦੇ ਨਾਲ ਕਾਰਜ ਵੀ ਕਰਨੇ ਨੇ, ਮਰਿਆਦਾ ਦਾ ਵੀ ਆਪਾਂ ਸਾਰਿਆਂ ਨੂੰ, ਕਿਉਂ ਮਰਿਆਦਾ ਪੁਰਸ਼ੋਤਮ ਹੈ ਖਾਲਸਾ ਪੰਥ ਜਿਹੜਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਆਤਮ ਕੀ ਮੌਜ, ਗੁਰੂ ਸਾਹਿਬ ਕਿਰਪਾ ਕਰਨ। ਨਾਲ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਬਾਬਾ ਧੰਨਾ ਸਿੰਘ ਜੀ ਨਾਲ ਲਿਖਾ ਦਿਓ, ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕ ਕੇ ਜਾਣਾ ਹੈ। ਤੇ ਨਾਲ ਜਿਨ੍ਹਾਂ ਨੇ ਲੰਗਰ ਨਹੀਂ ਛਕਿਆ, ਉਹ ਆਪਣੇ ਦੋਵੇਂ ਤਰ੍ਹਾਂ ਦਾ ਹੀ ਤਿਆਰ ਹੈ ਤੇ ਲੰਗਰ ਵੀ ਗੁਰੂ ਦਾ ਛਕ ਕੇ ਜਾਣਾ ਹੈ। ਨਾਲ ਬੇਦੀ ਸਾਹਿਬ ਨੂੰ ਇਹਨਾਂ ਨੇ ਪੁਸਤਕ ਰਿਲੀਜ਼ ਕੀਤੀ ਹੈ। ਆਜੋ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸਰਦਾਰ ਦਲਜੀਤ ਸਿੰਘ ਜੀ, ਆਓ ਜੀ। ਬਾਬਾ ਬਲਦੇਵ ਸਿੰਘ ਜੀ ਵੱਲਾ, ਨਾਲ ਬਾਬਾ ਜੀ ਸਾਡੇ ਮੈਂ ਪੁਰਖਾ ਦਾ ਬਾਬਾ ਸਤਨਾਮ ਸਿੰਘ ਜੀ ਖਾਪਰਖੇੜੀ ਤੇ ਬਾਬਾ ਕਰੋ ਮੇਜਰ ਸਿੰਘ ਜੀ, ਬੇਦੀ ਸਾਹਿਬ ਦਾ ਕਰੀਏ ਸਨਮਾਨ। ਆ ਲਿਆਓ ਵੀ ਲੋਈ ਸਰੋਪਾ, ਨਾਲ ਬਾਬਾ ਖਾਪਰਖੇੜੀ ਤੇ ਨਾਲ ਬਾਬਾ ਬਲਦੇਵ ਸਿੰਘ ਵੱਲਾ। ਇਹਨਾਂ ਨੂੰ ਡਰਿਆਂ ਦਾ ਵਰਤਾਰਾ ਘੱਟ ਦੇਣਾ।
ਸੋ ਬੇਦੀ ਸਾਹਿਬ ਜੀ ਦਾ ਸਨਮਾਨ ਜਿਹੜਾ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ।
ਬਾਬਾ ਕੁਲਵਿੰਦਰ ਸਿੰਘ ਜੀ ਚੌਂਕਾ ਸਾਹਿਬ ਵਾਲੇ ਮਹਾਂਪੁਰਖ, ਜਿਹੜੇ ਚਮਕੌਰ ਸਾਹਿਬ ਵਾਲੇ, ਉਹਨਾਂ ਵੱਲੋਂ ਵੀ ਫੌਜਾਂ ਆਈਆਂ ਨੇ ਕਿ ਉਹ ਮੋਰਚੇ 'ਚ ਡਟੇ ਹੋਏ ਨੇ ਉੱਥੇ ਜਿਹੜੇ ਮੋਹਾਲੀ, ਤੇ ਨਾਲ ਹੀ ਬਾਬਾ ਅਰਬਾਂ ਖਰਬਾਂ ਜੀ ਚੜ੍ਹਤ ਸਿੰਘ, ਉਹਨਾਂ ਵੱਲੋਂ ਵੀ ਫੌਜਾਂ ਆਈਆਂ ਨੇ। ਸਾਰਿਆਂ ਨੂੰ ਬਹੁਤ ਬਹੁਤ ਬਾਬਾ ਜੀ ਪਾਓ ਬੇਦੀ ਸਾਹਿਬ ਨੂੰ ਆ ਲਾਓ ਹੱਥ ਬਾਬਾ ਜੀ।
ਸੋ ਬੇਦੀ ਸਾਹਿਬ ਦਾ ਜਿਹੜਾ ਸਨਮਾਨ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਕੀਤਾ ਜਾ ਰਿਹਾ ਹੈ।
ਲਓ ਜੀ ਬੇਦੀ ਸਾਹਿਬ, ਹੁਣ ਹੋਰ ਜ਼ਿਆਦਾ ਤੁਹਾਡੀ ਜ਼ਿੰਮੇਵਾਰੀ ਵੱਧ ਗਈ ਹੈ। ਸੋ ਹੁਣ ਬਾਬਾ ਧਰਮ ਸਿੰਘ ਜੀ ਤੁਹਾਡੇ ਤੋਂ ਸਮਾਂ ਉਧਾਰਾ ਲੈ ਕੇ ਮੈਂ ਬਾਬਾ ਸੋਭਾ ਸਿੰਘ ਜੀ ਲਾਓ ਜੀ। ਵਾਹਿਗੁਰੂ।
ਮੈਂ ਬੇਨਤੀ ਕਰਾਂ, ਸਾਰੇ ਬਹਿ ਜਾਓ। ਪੰਥ ਦੀ ਬੁਲੰਦ ਆਵਾਜ਼ ਭਾਈ ਸੋਭਾ ਸਿੰਘ ਸਤਾਰਾ, ਉਹਨਾਂ ਨੇ ਵੀ ਸਮਾਂ ਉਹਨਾਂ ਦਾ ਵੀ ਸਿੰਘ ਆਊਗਾ ਸਿਰਮੌਰ ਢਾਡੀ ਜਥਾ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹਨਾਂ ਤੋਂ ਪਹਿਲਾਂ ਭਾਈ ਅਮਰ ਸਿੰਘ, ਭਾਈ ਧਰਮ ਸਿੰਘ। ਸੋ
ਬਾਬਾ ਮੋਹਰ ਜੀ ਮੈਨੂੰ ਫਤਿਹ ਗਜਾ ਲੈਣ ਦਿਓ। ਤੇ ਆਪਾਂ ਵੱਡੇ ਵੱਡੇ ਸ਼ਹਿਰਾਂ 'ਚ ਜਿਹੜੇ ਪ੍ਰੋਗਰਾਮ ਵੀ ਕਰਨੇ ਨੇ, ਜਿਵੇਂ ਭਾਵੇਂ ਕਾਨਪੁਰ ਹੈ, ਹੋਰ ਵੱਡੇ ਵੱਡੇ ਸ਼ਹਿਰ ਨੇ, ਪੂਨੇ ਹੈ, ਬੰਗਲੌਰ ਹੈ, ਸਾਰੀਆਂ ਜਿਹੜੀਆਂ ਸੰਗਤਾਂ ਬਹੁਤ ਹੀ ਸਤਿਕਾਰ ਨਾਲ ਨਿਹੰਗ ਸਿੰਘ ਜਥੇਬੰਦੀਆਂ ਦੀ ਉਡੀਕ ਕਰ ਰਹੀਆਂ ਨੇ। ਸਾਰੇ ਵੱਡੇ ਪ੍ਰੋਗਰਾਮ ਹੋਣੇ ਨੇ ਤੇ ਮੈਂ ਇੰਨਾ ਕੁਝ ਕਹਿੰਦਾ ਹੋਇਆ ਤੁਹਾਡੇ ਸੰਗਤਾਂ ਤੋਂ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਉਹਨਾਂ ਦੀ 83ਵੀਂ ਬਰਸੀ ਤੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਸਾਰੇ ਸਿੰਘ ਸਾਹਿਬਾਨ ਸਤਿਕਾਰਯੋਗ, ਜਿੱਥੇ ਉੱਥੇ ਹੀ ਸਾਡੇ ਜਿੰਨੇ ਵੀ ਮਹਾਂਪੁਰਖ ਆਏ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਾਹਿਬਾਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਜੇ ਦੀਵਾਨ ਜਿਹੜਾ ਚੱਲਣਾ ਹੈ, ਅਜੇ ਭਾਈ ਧਰਮ ਸਿੰਘ ਜੀ ਤੇ ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ, ਉਹਨਾਂ ਦਾ ਜਥਾ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਹੁਣ ਧਰਮ ਪ੍ਰਚਾਰ ਨਾਲ ਅੱਗੇ ਕਰਦੇ ਭਾਈ ਹਰਦੀਪ ਸਿੰਘ ਜੀ ਸੰਗਤਪੁਰ, ਸਾਰੇ ਬਾਣੇ ਦੇ ਧਾਰਨੀ ਨੇ, ਬਾਣੀ ਬਾਣੇ ਦੇ, ਸੋ ਉਹਨਾਂ ਦੇ ਵੀ ਅਜੇ ਪ੍ਰੋਗਰਾਮ 3 ਵਜੇ 4 ਵਜੇ ਤੱਕ ਚੱਲਣਾ। ਸਾਰਿਆਂ ਨੇ ਆਪਾਂ ਅਜੇ ਆਨੰਦ ਮਾਣਨਾ ਜਿਹੜਾ ਦੀਵਾਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ, ਬਹੁਤ ਬਹੁਤ ਧੰਨਵਾਦ। ਇਹ ਸਨ ਸ਼੍ਰੋਮਣੀ ਸੇਵਾ ਰਤਨ ਪੰਥ।